ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, YouTube channel Sandhu Badarpuria dairy farm ਵਿੱਚ ਸਵਾਗਤ ਆ। ਅੱਜ ਦੀ ਵਿਜ਼ਿਟ ਪਿੰਡ ਭੂਰਾ ਕੋਹਨਾ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਪਹੁੰਚ ਚੁੱਕੇ ਆ ਬਾਈ ਗਰਲਾਲ ਦੇ ਘਰ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ। ਆਸ ਕਰਦੇ ਜੋ ਵੀ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਕਿਤੋਂ ਵੀ ਸੱਜਣੋਂ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਦੋ ਟਾਈਮ ਆਪਣੀ ਪੂਰੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਣਾ ਫਰਜ਼ ਹੈ ਤੁਹਾਡਾ। ਆਓ ਲਾਈਏ ਵਧੇਰੇ ਜਾਣਕਾਰੀ ਵੀਰ ਤੋਂ, ਪੁੱਛ ਕੇ ਕਿੰਨਵਾਂ ਸੂਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਹੁਤ ਚੜ੍ਹਦੀ ਕਲਾ ਮਹਾਰਾਜ।
ਚੜ੍ਹਦੀ ਕਲਾ ਵੀਰ ਜੀ।
ਠੀਕ ਹੈ, ਕੀ ਨਾਮ ਹੈ ਜੀ?
ਗੁਰਲਾਲ ਸਿੰਘ।
ਪਿੰਡ ਤੇ ਜ਼ਿਲ੍ਹਾ ਤਹਿਸੀਲ?
ਭੂਰਾ ਕੋਹਨਾ। ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤੇ ਫੋਨ ਨੰਬਰ?
9914380004।
ਠੀਕ ਹੈ ਜੀ। ਤੇ ਕਿੰਨਵਾਂ ਸੂਆ ਹੈ ਝੋਟੀ?
ਵੀਰ ਜੀ, ਇਹ ਦੂਜਾ ਸੂਆ ਹੈ।
ਅੱਛਾ, ਤੇ ਕਿੱਦਣ ਸੂਈ ਆ?
ਵੀਰ ਜੀ, ਇਹ ਤੜਕੇ ਦੀ ਸੂਈ ਹੈ 1 ਵਜੇ ਦੀ।
ਅੱਛਾ ਅੱਛਾ, ਤੜਕੇ।
ਤੇ ਜੇਰ ਜੂਰ ਪਾਤੀ ਆ।
ਅੱਛਾ, ਓਕੇ ਆ।
ਹਾਂਜੀ, ਤੇ ਹੁਣ 2 ਕਿਲੋ ਬੋਲਾ ਚੋਇਆ ਹੈ।
2-2.5 ਕਿਲੋ ਚੋ ਲਿਆ।
ਹਾਂਜੀ, ਚੋਣ ਬਹੁਤ ਚੰਗੀ ਆ।
ਚੋਣ ਚੰਗੀ ਨਿਕਲੀ ਆ ਨਾ?
ਹਾਂਜੀ, ਬਹੁਤ।
ਕੱਟਾ ਮਗਰ ਆ ਗਿਆ?
ਹਾਂਜੀ, ਕੱਟਾ ਜੀ।
ਆਹ ਲਓ ਸੱਜਣੋ, ਮੇਲ ਕਾਫ ਮਗਰ ਕੱਟਾ ਜਿਹੜਾ ਨਾ ਆ ਗਿਆ। ਤੇ ਵੇਖ ਸਕਦੇ ਗਿੱਲਾ ਨਾੜੂ, ਅਜੇ ਸੂਈ ਆ ਰਾਤ ਦੀ। ਖੋਲ ਕੇ ਤੋਰਾ ਤਾਰਾ ਚੈੱਕ ਕਰਾਈਏ। ਝੋਟੀ ਸੋਹਣੀ ਆ, ਸਿੰਗ ਮੂੰਹ ਬਹੁਤ ਸੋਹਣਾ ਲੱਗਾ। ਲਓ ਜੀ, ਅਡਰ ਕੁਆਲਿਟੀ ਵੀ ਚੰਗੀ ਥੱਲਿਓਂ। 2 ਕਿਲੋ ਕਹਿੰਦੇ ਕਿ ਅਸੀਂ ਚੋ ਕੇ ਥਣ ਥੁਣ ਕੀਤੇ ਚੈੱਕ। ਬਾਕੀ ਕੋਈ ਵੀ ਵੀਰ ਆਵੇ ਆਪਣੀ ਨਰਖ ਪਰਖ ਕਰੇ ਜ਼ਰੂਰ। ਦੂਜਾ ਸੂਆ ਦੱਸ ਰਹੇ ਆ। ਇਹ ਪਿੰਡ ਭੂਰਾ ਕੋਹਨਾ, ਜ਼ਿਲ੍ਹੇ ਤਰਨਤਾਰਨ ਸਾਹਿਬ ਦੇ ਵਿੱਚ ਖੜੀ ਆ। ਉਮੀਦ ਕਰਦੇ ਆ ਕਿ ਜਿਹਨੇ ਘਰੇ ਰੱਖਣੀ ਉਹਨੂੰ ਬਹੁਤ ਚੰਗੀ ਹੈ, ਵਾਧੇ ਬੰਦੀ ਗਾਂ, ਕਿਉਂਕਿ ਨਵੀਂ ਹੈ ਜੀ। ਬਾਈ ਗੁਰਲਾਲ ਜੀ, ਕਿੰਨਾ ਕੁ ਆਈਡੀਏ ਨਾਲ ਦੁੱਧ ਚਵਾ ਜੂਗੀ?
ਵੀਰ ਜੀ, ਇਹਨੇ ਪਹਿਲੇ ਸੂਏ 9 ਲੀਟਰ ਦੁੱਧ ਦਿੱਤਾ, 10-11 ਲੀਟਰ ਚਵਾ ਦੂਗੀ।
ਅੱਛਾ, ਠੀਕ ਆ।
ਹਾਂਜੀ।
ਕੋਈ ਸੇਵਾ ਦੇ ਵੱਧ ਵੀ ਚੋ ਸਕਦਾ ਆਪਦੀ ਤੇ, ਹਨਾ?
ਵੀਰ ਜੀ, ਸੇਵਾ ਨਾਲ।
ਬਾਕੀ ਕੱਦ ਚੰਗਾ ਨਾ ਝੋਟੀ ਦਾ ਲੱਗਾ।
ਚੋਣ ਬਹੁਤ ਚੰਗੀ ਆ।
ਕੱਦ ਵਜਨ ਚੰਗਾ ਲੱਗਾ।
ਹਾਂਜੀ।
ਤੇ ਕਿੰਨੇ ਦੀ ਦੇ ਦੇਣੀ, ਕੀ ਮੁੱਲ ਆ?
ਮੁੱਲ ਵੀਰ ਜੀ ਇਹਦਾ 80,000 ਰੁਪਈਆ।
ਤੇ ਕਿੰਨੇ ਛੋਟ ਕਰ ਦਈਏ?
2000 ਛੋਟ ਕਰ ਦਾਂਗੇ ਵੀਰ ਜੀ।
2000 ਕਰ ਦਈਏ?
ਹਾਂਜੀ।
ਲਓ ਭਾਈ ਸੱਜਣੋ, 78,000 ਦੇ ਵਿੱਚ ਜਿਹੜੀ ਆ ਜੈਸ ਨੋ ਕਰਤੀ ਵੀਰ ਗੁਰਲਾਲ ਨੇ, ਤੇ ਆਪਣੀ ਖਰੀਦਦਾਰੀ ਕਰ ਲਿਓ। ਝੋਟੀ ਨਵੀਂ ਆ, ਸੋਹਣੀ ਕੁੰਡੀ ਆ, ਠੀਕ ਆ, ਤਾਜ਼ੀ ਸੂਈ ਆ। ਤੇ ਪਿੰਡ ਭੂਰਾ ਕੋਹਨਾ ਪਹੁੰਚ ਕੇ ਲੈ ਕੇ ਜਾਇਓ। ਤੇ ਉਮੀਦ ਕਰਦੇ ਹਾਂ ਜ਼ਰੂਰ ਮਨ ਨੂੰ ਲੱਗੂਗੀ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।